ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜ਼ੀ ਕੀਤੀ ਗਈ ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲ੍ਹਾਂ ਕੱਢੀਆਂ ਤੇ ਗਾਣਾਂ ਦੇ ਲੈਗ ਸੀ ਕੱਢਤੀਆਂ ਵਧੀਆ ਹੋਇਆ ਮੈਂ ਕਹਣਾ ਤਿੰਨ ਚਾਰ ਘਰ ਵੀ ਦਿੰਦੀ ਉਹਦੇ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲ੍ਹਾਂ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਲ੍ਹਾਂ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਇਹ ਛਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬਤਮੀਜ਼ੀ ਕਰਦੇ ਆ ਉਹਨਾਂ ਦੀ ਐਜਤ ਨੂੰ ਇੱਜਤ ਸਮਝਦੇ ਨਹੀਂ ਉਹ ਮਾਰੇ ਮੇਥੇ ਆਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ ਨਾ ਪੀਆ ਕਰੋ ਜੇ ਨਹੀਂ ਪਚਦੀ ਫਿਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਿਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਸਟਾਰਟ ਆ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ ਸਮਰਾਲੇ ਦੇ ਪੈਲੈਸ ਦੀ ਵੀਡੀਓ ਆ ਕਿਵੇਂ ਉੱਥੇ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜ਼ੀ ਕੀਤੀ ਗਈ ਆ ਦਿਖਾਈ ਵੀਡੀਓ ਨੇੜੇ ਲਿਆ ਕੇ ਆ ਚਲਾਵਾ ਵੀਡੀਓ ਆ ਦੇਖਿਓ ਧਿਆਨ ਨਾਲ ਆ ਗਿਆ ਸਲਾਰੂ ਆ ਗਿਆ ਆ ਦੇਖੋ ਕਿਵੇਂ ਉਹਨੇ ਗਲਾਸ ਮਾਰਿਆ ਡਾਂਸਰ ਦੇ ਆ ਦੇਖੀਏ ਮਾਰਦਾ ਉਹ ਦੇਖ ਆ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜੀ ਕੀਤੀ ਗਈ ਪੂਰਾ ਮਾਮਲਾ ਕੀ ਸੀ ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ ਤੇ ਉਹਨੇ ਨੱਚੋਂ ਤੋਂ ਜਵਾਬ ਦੇਤਾ ਉਸ ਤੋਂ ਬਾਅਦ ਉਸ ਡਾਂਸਰ ਕੁੜੀ ਨੂੰ ਗਾਲਾਂ ਕੱਢੀਆਂ ਗਈਆਂ ਉਸਦੇ ਨਾਲ ਬਤਮੀਜੀ ਕੀਤੀ ਗਈ ਤੇ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਥੱਲੇ ਇੱਕ ਛਲਾਰੂ ਜਿਹਾ ਹੈਗਾ ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਣਾ ਦੇ ਲੈਗਸ ਹੀ ਕੱਢਤੀਆਂ ਵਧੀਆ ਹੋ ਜਾਂ ਮੈਂ ਕਹਿੰਨਾ ਤਿੰਨ ਚਾਰ ਘਰ ਵੀ ਦਿੰਦੀ ਉਹਦੇ ਫੇਰ ਉਹਨੂੰ ਉਹਦੀ ਜਿਹੜੀ ਅਕਲਾ ਵੀ ਟਿਕਾਣੇ ਆ ਜਾਂਦੀ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਣਾ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਣਾ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਅਗਲੀ ਨੂੰ ਗਾਣਾ ਕੱਢੀ ਜਾਂਦਾ ਉਹਨੂੰ ਕਹਿੰਦਾ ਥੱਲੇ ਆ ਕੇ ਨੱਚ ਰਹੀ ਆ ਕਰ ਦੂੰ ਉਹ ਕਰ ਦੂੰ ਕਿੰਨਾ ਕੁਛ ਉਹਨੂੰ ਬੋਲਿਆ ਇਹ ਤਾਂ ਚਲੋ ਮਾੜੀ ਜੀ ਵੀਡੀਓ ਰਿਕਾਰਡ ਹੋ ਗਈ ਜਿਹੜਾ ਮੁੰਡਾ ਗਲਾਸ ਮਾਰਦਾ ਹੈਗਾ ਕੁੜੀ ਦੇ ਡਾਂਸਰ ਦੇ ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ ਅੱਜ ਕੱਲ੍ਹ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ ਜੇ ਇਹੋ ਜਿਹਾ ਕੌਸ਼ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ ਕੀ ਉਹ ਝੜ ਲੈਂਦਾ ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉੱਥੇ ਫਰਕ ਸਿਰਫ ਇਨਾ ਫਰਕ ਸਿਰਫ ਇਨਾ ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ ਇਹ ਵੀ ਗੱਲ ਹੁਣ ਕੌੜੀ ਲੱਗਣੀ ਆ ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਆ ਕੁੜੀ ਨੂੰ ਚਾਹੀਦਾ ਸੀ ਕੁੜੀ ਨੂੰ ਚਾਹੀਏ ਚਲੋ ਗਾਲਾਂ ਕੱਟੀਆਂ ਮੈਂ ਕਹਣਾ ਯਾਰ ਕੁੜੀ ਨੇ ਕੱਟੀਆਂ ਗਾਲਾਂ ਗੁੱਸੇ ਦੇ ਵਿੱਚ ਠੀਕ ਹੈ ਗੁੱਸੇ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਕੁੜੀਏ ਚਾਰ ਚਪੇੜਾ ਵੀ ਧਰਦੀਆਂ ਸੀ ਇਹਦੇ ਇਹ ਸ਼ਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬਤਮੀਜੀ ਕਰਦੇ ਆ ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਸ਼ਲਾਰੂ ਦੁੱਕੀ ਦਾ ਬੰਦਾ ਔਰਤਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ 100 ਵਾਰ ਸੋਚੇ ਉਹ ਮਾਰੇ ਮਹਿੰਦੀਆਂ ਵਾਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ ਨਾ ਪੀਆ ਕਰੋ ਜੇ ਨਹੀਂ ਪਚਦੀ ਕਰ ਬਾਅਦ ਇਹ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ ਮੈਨੂੰ ਲੱਗਦਾ ਉਹ ਪੈਲਸ ਦੇ ਵਿੱਚ ਜਿਹੜੇ ਆਲੇ ਦੁਆਲੇ ਲੋਕ ਹੋਣੇ ਆ ਜਿਹੜੇ ਖੜੇ ਇਹ ਸਭ ਦੇਖ ਰਹੇ ਸੀ ਉਹ ਮਰੀਆਂ ਜ਼ਮੀਰਾਂ ਵਾਲੇ ਹੋਣੇ ਆ ਕਿਉਂਕਿ ਸਾਡੇ ਲੋਕ ਬਸ ਤਮਾਸ਼ਾ ਦੇਖਦੇ ਆ ਜਾਂ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਧੀਆਂ ਪੈਣਾ ਨਹੀਂ ਹੋਣੀਆਂ ਜਿਹੜੇ ਉਥੇ ਬੁੱਤ ਬਣ ਕੇ ਸਾਰਾ ਕੁਝ ਦੇਖ ਰਹੇ ਸੀ ਜੋ ਛਲਾਰੂ ਨੇ ਛੇੜਖਾਨੀ ਕੀਤੀ ਸੀ ਕੁੜੀ ਨੂੰ ਗਾਲਾਂ ਕੱਟੀਆਂ ਫੜ ਕੇ ਉਹਦਾ ਗਲਮਾ ਚਾਰ ਮਾਰਦੇ ਉਹਦੇ ਕੰਨਾਂ ਦੇ ਚਪੇੜਾ ਆ ਕਿ ਉਹਦੀ ਸੋਰਤਾ ਟਿਕਾਣੇ ਆਉਦੀ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹ ਮੁੰਡੇ ਨੂੰ ਲੱਭੋ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੇਰੀ ਵੀਡੀਓ ਵੀ ਉਹ ਮੁੰਡੇ ਤੱਕ ਪਹੁੰਚਦੀ ਕਰ ਦਿਓ ਪੂਰਾ ਮਾਮਲਾ ਕੀ ਸੀ ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ ਤੇ ਉਹਨੇ ਨੱਚੋਂ ਤੋਂ ਜਵਾਬ ਦੇਤਾ ਉਸ ਤੋਂ ਬਾਅਦ ਉਸ ਡਾਂਸਰ ਕੁੜੀ ਨੂੰ ਗਾਲਾਂ ਕੱਢੀਆਂ ਗਈਆਂ ਉਸਦੇ ਨਾਲ ਬਦਤਮੀਜੀ ਕੀਤੀ ਗਈ ਤਿਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਥੱਲੇ ਕ ਸ਼ਲਾਰੂ ਜਿਹਾ ਹੈਗਾ ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਲਾਂ ਦੇ ਲੈਗ ਸੀ ਕੱਢਤੀਆਂ ਵਧੀਆ ਹੋਇਆ ਮੈਂ ਕਹਿੰਨਾ ਤਿੰਨ ਚਾਰ ਧਰ ਵੀ ਦਿੰਦੀ ਉਹਦੇ ਫੇਰ ਉਹਨੂੰ ਉਹਦੀ ਜਿਹੜੀ ਅਕਲਾ ਵੀ ਟਿਕਾਣੇ ਆ ਜਾਂਦੀ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲਾਂ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਲਾਂ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਅਗਲੀ ਨੂੰ ਗਾਣਾ ਕੱਢੀ ਜਾਂਦਾ ਉਹਨੂੰ ਕਹਿੰਦਾ ਥੱਲੇ ਆ ਕੇ ਨੱਚ ਨਹੀਂ ਆਹ ਕਰ ਦੂੰ ਉਹ ਕਰ ਦੂੰ ਕਿੰਨਾ ਕੁਛ ਉਹਨੂੰ ਬੋਲਿਆ ਇਹ ਤਾਂ ਚਲੋ ਮਾੜੀ ਜੀ ਵੀਡੀਓ ਰਿਕਾਰਡ ਹੋ ਗਈ ਜਿਹੜਾ ਮੁੰਡਾ ਗਲਾਸ ਮਾਰਦਾ ਹੈਗਾ ਕੁੜੀ ਦੇ ਡਾਂਸਰ ਦੇ ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ ਅੱਜ ਕਾਲ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ ਜੇ ਇਹੋ ਜਿਹਾ ਕੋਸ਼ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ ਕੀ ਉਹ ਜਰ ਲੈਂਦਾ ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉਥੇ ਫਰਕ ਸਿਰਫ ਇੰਨਾ ਫਰਕ ਸਿਰਫ ਇੰਨਾ ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ ਇਹ ਵੀ ਗੱਲ ਹੁਣ ਕੌੜੀ ਲੱਗਣੀ ਆ ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਆ ਕੁੜੀ ਨੂੰ ਚਾਹੀਦਾ ਸੀ ਕੁੜੀ ਨੂੰ ਚਾਹੀਏ ਚਲੋ ਗਾਲਾਂ ਕੱਟੀਆਂ ਮੈਂ ਕਹਣਾ ਯਾਰ ਕੁੜੀ ਨੇ ਕੱਢਤੀਆਂ ਗਾਲਾਂ ਗੁੱਸੇ ਦੇ ਵਿੱਚ ਠੀਕ ਹੈ ਗੁੱਸੇ ਵਿੱਚ ਬਹੁਤ ਕੁਝ ਹੋ ਜਾਂਦਾ ਕੁੜੀਆਂ ਚਾਰ ਚਪੇੜਾ ਵੀ ਧਰਨਦੀਆਂ ਸੀ ਇਹਦੇ ਇਹ ਸ਼ਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬਤਮੀਜੀ ਕਰਦੇ ਆ ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਸ਼ਲਾਰੂ ਦੁੱਕੀ ਦਾ ਬੰਦਾ ਔਰਤਾਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਉਹ ਮਾੜੇ ਮਹਿੰਦੀਆਂ ਵਾਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ। ਨਾ ਪੀਆ ਕਰੋ ਜੇ ਨਹੀਂ ਪਚਦੀ। ਫਿਰ ਬਾਅਦ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ। ਮੈਨੂੰ ਲੱਗਦਾ ਉਹ ਪੈਲਸ ਦੇ ਵਿੱਚ ਜਿਹੜੇ ਆਲੇ ਦੁਆਲੇ ਲੋਕ ਹੋਣੇ ਆ ਜਿਹੜੇ ਖੜੇ ਇਹ ਸਭ ਦੇਖ ਰਹੇ ਸੀ ਉਹ ਮਰੀਆਂ ਜ਼ਮੀਰਾਂ ਵਾਲੇ ਹੋਣੇ ਆ। ਕਿਉਂਕਿ ਸਾਡੇ ਲੋਕ ਬਸ ਤਮਾਸ਼ਾ ਦੇਖਦੇ ਆ। ਜਾ ਤਾ ਉਹਨਾਂ ਦੇ ਘਰਾਂ ਦੇ ਵਿੱਚ ਧੀਆ ਭੈਣਾ ਨਹੀਂ ਹੋਣੀਆਂ ਜਿਹੜੇ ਉੱਥੇ ਬੁੱਤ ਬਣ ਕੇ ਸਾਰਾ ਕੁਝ ਦੇਖ ਰਹੇ ਸੀ ਜੋ ਛਲਾਰੂ ਨੇ ਛੇੜਖਾਨੀ ਕੀਤੀ ਸੀ ਕੁੜੀ ਨੂੰ ਗਾਲਾਂ ਕੱਟੀਆਂ ਫੜ ਕੇ ਉਹਦਾ ਗਲਮਾ ਚਾਰ ਮਾਰਦੇ ਉਹਦੇ ਕੰਨਾਂ ਦੇ ਚਪੇੜਾ ਤਾਂ ਕਿ ਉਹਦੀ ਸੁਰਤ ਟਿਕਾਣੇ ਆਉਦੀ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹ ਮੁੰਡੇ ਨੂੰ ਲੱਭੋ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੇਰੀ ਵੀਡੀਓ ਵੀ ਉਹ ਮੁੰਡੇ ਤੱਕ ਪਹੁੰਚਦੀ ਕਰ ਦਿਓ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਹ